ਦੇ ਉੱਤੇ ਪਹੁੰਚ ਗਏ ਕਿਸਾਨ। ਜਦੋਂ ਪਹੁੰਚੀ ਪਹਿਲੀ ਟਰਾਲੀ ਸ਼ੰਭੂ ਬਾਰਡਰ ਦੇ ਉੱਤੇ, ਤਾਂ ਟਰੈਕਟਰ ਟਰਾਲੀ ਨੂੰ ਦੇਖ ਕੇ ਪੁਲਿਸ ਨੇ ਲੈ ਲਿਆ ਵੱਡਾ ਐਕਸ਼ਨ। ਬੈਰੀਗੇਟ ਲਗਾ ਦਿੱਤੇ ਗਏ ਨੇ। ਬੈਰੀਗੇਟ ਲਗਾ ਕੇ ਪੁਲਿਸ ਲਗਾਤਾਰ ਕਿਸਾਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੀ ਆ, ਪਰ ਕਿਸਾਨ ਵੀ ਫਿਰ ਵੱਡੇ ਵੱਡੇ ਕਾਫਲੇ ਬਣਾ ਕੇ ਡਾਰਾਂ ਬੰਨ੍ਹ ਬੰਨ੍ਹ ਕੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਹਿਲੀ ਟਰਾਲੀ ਪਹੁੰਚ ਚੁੱਕੀ ਆ, ਉਸ ਤੋਂ ਪਿੱਛੇ ਵੱਡੇ ਕਾਫਲੇ ਵੀ ਪਹੁੰਚ ਰਹੇ ਨੇ। ਤਾਂ 11, 11:30 ਵਜੇ ਦੇ ਕਰੀਬ ਇਹ ਬੈਰੀਗੇਟ ਤੋੜ ਦਿੱਤੇ ਜਾਣਗੇ। ਤਾਂ ਜਿਸ ਤਰੀਕੇ ਦੇ ਨਾਲ ਜੋਸ਼ ਅੱਜ ਕਿਸਾਨਾਂ ਦੇ ਵਿੱਚ ਆ, ਕਿਉਂਕਿ ਕੌਮੀ ਇਨਸਾਫ ਮੋਰਚੇ ਦੀ ਕਾਲ ਹੈ ਕਿ ਦਿੱਲੀ ਜਾਣਾ, ਦਿੱਲੀ ਜਾ ਕੇ ਇਹ ਮੰਗ ਪੱਤਰ ਦੇ ਕੇ ਆਉਣਾ, ਕੇਂਦਰ ਜੋ ਸੁੱਤੀ ਪਈ ਆ ਉਸ ਨੂੰ ਜਗਾ ਕੇ ਆਉਣਾ, ਜੋ ਕੇਂਦਰ ਬੌਲੀ ਹੋ ਚੁੱਕੀ ਹੈ ਉਸ ਨੂੰ ਇਹ ਸੁਣਾ ਕੇ ਆਉਣਾ ਕਿ ਸਾਡੇ ਬੰਦੀ ਸਿੰਘ ਨੇ ਜਿਹੜੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਭਾਵੇਂ ਜਗਤਾਰ ਸਿੰਘ ਹਵਾਰਾ ਦੀ ਗੱਲ ਹੋਵੇ, ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਹੋਵੇ ਜਾਂ ਫਿਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਗੱਲ ਹੋਵੇ, ਤਾਂ ਭਾਈ ਤਾਰਾ ਸਿੰਘ ਦੀ ਗੱਲ ਹੋਵੇ, ਹੋਰ ਜਿਹੜੇ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਜੋ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੀ ਰਿਹਾਈ ਦੇ ਲਈ ਅੱਜ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਸੀ, ਜਿਸ ਦਾ ਸਮਰਥਨ ਕਿਸਾਨਾਂ ਦੇ ਵੱਲੋਂ ਦਿੱਤਾ ਜਾ ਰਿਹਾ, ਆਮ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ। ਆਪ ਮੁਹਾਰੇ ਉੱਠ ਕੇ ਕਿਸਾਨ ਤੜਕਸਾਰ ਬੱਸਾਂ ਭਰ ਕੇ, ਟਰੈਕਟਰ ਟਰਾਲੀ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਇਸ ਬਾਬਤ ਕਿਸਾਨਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਸ਼ੰਭੂ ਬਾਰਡਰ ਦਾ ਮਾਹੌਲ ਆ, ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਤੁਹਾਨੂੰ ਉਹਨਾਂ ਦੀ ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਆ।
ਸਾਡੇ ਨਾਲ ਗੁਰਨਾਮ ਭਿੱਖੀ ਹੈਗੇ, ਜੋ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਜਨਰਲ ਸਕੱਤਰ ਨੇ। ਇਹਨਾਂ ਤੋਂ ਜਾਣਨਾ ਚਾਹੁੰਦੇ ਹਾਂ, ਦਿੱਲੀ ਜਾਂ ਸ਼ੰਭੂ ਮੋਰਚੇ ਤੇ ਜਾ ਰਹੇ ਆ, ਦਿੱਲੀ ਜਾਣ ਤੋਂ ਰੋਕਿਆ ਜਾਂਦਾ, ਕੀ ਕਹੋਗੇ ਗੁਰਨਾਮ ਭਿੱਖੀ ਜੀ?
ਕਹਿਣਾ ਤਾਂ ਇਹ ਹੈ ਜੀ ਵੀ ਜਿਹੜਾ 2020 21 ਵਾਲਾ ਸੀ ਅੰਦੋਲਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜਿਆ ਸੀਗਾ ਤੇ ਉਹ ਜਿੱਤ ਕੇ ਆਏ ਸੀਗੇ, ਰਾਸ਼ਟਰਪਤੀ ਦੀ ਮੋਹਰ ਲਵਾਈ, ਦੁਬਾਰੇ ਲੋਕ ਸਭਾ, ਰਾਜ ਸਭਾ ਦਾ ਅਜਲਾਸ ਬੁਲਾਉਣਾ ਪਿਆ ਸੀ ਤੇ ਉਹ ਕਾਲੇ ਤਿੰਨ ਜਿਹੜੇ ਕਾਨੂੰਨ ਲਿਆਂਦੇ ਸੀਗੇ ਉਹ ਵਾਪਸ ਕਰਵਾ ਕੇ ਆਏ ਸੀ। ਹੁਣ ਚਾਹੇ ਸਾਡਾ ਚੰਡੀਗੜ੍ਹ ਵੱਲ ਮੂੰਹ ਹੋਵੇ, ਚਾਹੇ ਦਿੱਲੀ ਵੱਲ ਹੋਵੇ, ਤਾਂ ਕੇਂਦਰ ਤੇ ਸਟੇਟ ਸਰਕਾਰਾਂ ਡਰਦੀਆਂ ਨੇ ਵੀ ਜੇ ਪੰਜਾਬ ਦੇ ਕਿਸਾਨ ਦੁਬਾਰੇ ਦਿੱਲੀ ਆ ਗਏ ਤਾਂ ਹੋ ਸਕਦਾ ਇਹ ਪੱਕਾ ਮੋਰਚਾ ਲਾ ਕੇ ਬੈਠਣ। ਤੇ ਇਹਨਾਂ ਨੂੰ ਮੋਰਚੇ ਲਾਉਣ ਦੀ ਮੋਰਚੇਬੰਦੀ ਕਰਨੀ ਆਉਂਦੀ ਹੈ ਤੇ ਇਹਨਾਂ ਨੂੰ ਜਿੱਤਣਾ ਵੀ ਆਉਂਦਾ ਹੈ ਤੇ ਇਹਨਾਂ ਨੇ ਆਪਦਾ ਭਾਈਚਾਰਾ ਕਾਇਮ ਕਰ ਰੱਖਿਆ ਹੈ ਤੇ ਇਹ ਸਾਲਾਂ ਬੱਧੀ ਲੜ ਸਕਦੇ ਨੇ। ਇਸ ਕਰਕੇ ਉਹ ਸਾਡਾ ਰਾਹ ਰੋਕ ਦਿੰਦੇ ਨੇ, ਜਾਣ ਨਹੀਂ ਦਿੰਦੇ।
ਮੋਦੀ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ।